ਹਾਲੇਲੂਇਆ। ਜੈ ਮਸੀਹ ਕੀ ਸਾਰੇ ਆਏ ਹੋਏ ਭੈਣ ਭਰਾਵਾਂ ਨੂੰ। ਮੇਰੀ ਜ਼ਿੰਦਗੀ ਵਿੱਚ ਬਹੁਤ ਵੱਡੀਆਂ ਵੱਡੀਆਂ ਟੈਸਟਮਨੀ ਹੋਈਆਂ ਜਦੋਂ ਦੇ ਅਸੀਂ ਚਰਚ ਦੇ ਵਿੱਚ ਜੁੜੇ ਹਾਂ। ਸਭ ਤੋਂ ਪਹਿਲਾਂ ਮੇਰੀ ਮੈਰਿਜ ਲਾਈਫ ਦੀ, ਜਦ ਕਿ ਮੇਰੀ ਮੈਰਿਜ ਬਹੁਤ ਖਰਾਬ ਚੱਲ ਰਹੀ ਸੀਗੀ ਤੇ ਗੱਲ ਤਲਾਕਾਂ ਤੱਕ ਪਹੁੰਚ ਚੁੱਕੀ ਸੀਗੀ। ਤੇ ਉਸ ਤੋਂ ਬਾਅਦ ਸਾਡੇ ਘਰ ਵਿੱਚ ਪਾਸਟਰ ਜੀ ਆਏ, ਉਹਨਾਂ ਨੇ ਦੁਆ ਪ੍ਰਾਰਥਨਾ ਕੀਤੀ ਔਰ ਨਾਲ ਦੀ ਨਾਲ ਮੈਨੂੰ ਹੌਸਲਾ ਦਿੰਦੇ ਰਹੇ ਕਿ ਬੱਚੇ, ਤੂੰ ਘਬਰਾਉਣਾ ਨਹੀਂ, ਜਿਨ੍ਹਾਂ ਨੇ ਪਰਮੇਸ਼ਵਰ ਨੂੰ ਜੋੜਿਆ ਉਹਨਾਂ ਨੂੰ ਕੋਈ ਵੀ ਤੋੜ ਨਹੀਂ ਸਕਦਾ। ਹਾਲੇਲੂਇਆ।
ਆਮੀਨ।
ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਨਵਾਂ ਘਰ ਬਣਾਇਆ ਤੇ ਸਾਨੂੰ ਪਰ ਉਸ ਵਿੱਚ ਰਹਿਣ ਦਾ ਅਧਿਕਾਰ ਨਹੀਂ ਹੋਇਆ। ਸਿਰਫ ਥੋੜੀ ਜਿਹੀ ਜਗ੍ਹਾ ਸਾਨੂੰ ਦਿੱਤੀ ਗਈ ਕਿ ਤੁਸੀਂ ਇਹਦੇ ਵਿੱਚ ਹੀ ਰਹਿਣਾ, ਜਦ ਕਿ ਸਾਰਾ ਪੈਸਾ ਟਕਾ ਮੇਰੇ ਹਸਬੰਡ ਨੇ ਲਾਇਆ ਸੀ। ਪਰ ਪਾਸਟਰ ਜੀ ਕਹਿੰਦੇ, ਕੋਈ ਨਹੀਂ, ਤੁਸੀਂ ਘਬਰਾਓ ਨਾ, ਪ੍ਰਭੂ ਨੇ ਤੁਹਾਨੂੰ ਬਹੁਤ ਉੱਚਾ ਕਰਨਾ ਵਾ। ਤੇ ਹੁਣ ਅਸੀਂ ਨਵੇਂ ਘਰ ਨਾਲ ਬਲੈਸ ਹੋ ਚੁੱਕੇ ਹਾਂ।
ਆਮੀਨ।
ਪਿਛਲੇ ਪੰਜ ਤਰੀਕ ਨੂੰ, ਇਸ ਪੰਜ ਤਰੀਕ ਨੂੰ ਸਾਡੇ ਘਰ ਲੈਂਟਰ ਪਿਆ ਵਾ, ਪੂਰਾ ਕੋਠੀ ਦਾ ਪੋਰਸ਼ਨ ਪਾਇਆ ਹੈ।
ਆਮੀਨ।
ਇਸ ਖੁਦਾ ਦੇ ਲਈ ਮੈਂ ਧੰਨਵਾਦ ਕਰਦੀ ਹਾਂ। ਹਾਲੇਲੂਇਆ।
ਹਾਲੇਲੂਇਆ।